ਬਾਬੇ ਨਾਨਕ ਵਾਲੀ ਤੱਕੜੀ ਸਮਝ ਸਮਝ ਵੋਟਾਂ ਪਾਈਆਂ ਓਏ ਇਹਨਾਂ ਨੂੰ, ਪਰ ਬਾਬੇ ਨਾਨਕ ਵਾਲੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਬਾਦਲ ਕੇ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ। ਜਦੋਂ ਤੁਹਾਨੂੰ ਯਾਦ ਹੀ ਹੈ, ਫਿਰ ਹੋ ਕਿਉਂ ਜਾਏ? ਸੋ ਵੀਰੋ, ਇਹ ਚਿੱਟਾ ਵੀ ਕਹਿੰਦੇ ਮੇਰਾ, ਰੇਤਾ ਵੀ ਮੇਰਾ, ਬੱਸਾਂ ਵੀ ਮੇਰੀਆਂ, ਢਾਬੇ ਵੀ ਮੇਰੇ, ਪੁੱਤ ਵੀ ਮੇਰੇ, ਭਤੀਜੇ ਵੀ ਮੇਰੇ, ਸਾਲੇ ਵੀ ਮੇਰੇ, ਜੀਜੇ ਵੀ ਮੇਰੇ। ਇੱਥੇ ਹੀ ਚੱਲਿਆ ਬਸ ਇਹਨਾਂ ਦਾ ਕੰਮ। ਉਹ ਦੂਜਾ ਪੰਜਾ ਹੈ, ਉਹ ਖੂਨੀ ਪੰਜਾ ਹੈ। ਉਹਦੇ ਹੱਥ ਜਿਹੜੇ ਨੇ, ਪੰਜੇ ਵਾਲਿਆਂ ਦੇ ਹੱਥ ਖੂਨ ਨਾਲ ਲਿਬੜੇ ਹੋਏ ਆ। ਸਾਡੇ ਗੁਰਧਾਮਾਂ ਤੇ ਟੈਂਕ ਚਲਾਉਂਦੇ ਰਹੇ ਆ। ਉਹ ਕਿਹੜੇ ਮੂੰਹ ਨਾਲ ਆਉਂਦੇ ਆ ਇੱਥੇ, ਮੈਨੂੰ ਸਮਝ ਨਹੀਂ ਆਉਂਦੀ। ਕਾਗਜ਼ ਭਰਨ ਵੇਲੇ ਇਹਨਾਂ ਦੇ ਹੱਥ ਕਿਉਂ ਨਹੀਂ ਕੰਬਦੇ ਯਾਰ, ਵੀ ਐ ਕਿਵੇਂ ਜਾਵਾਂਗੇ ਯਾਰ ਲੋਕਾਂ 'ਚ, ਕੀ ਕਹਾਂਗੇ? ਲੋਕ ਤਾਂ ਇਹਨਾਂ ਨੂੰ ਐਂ ਲੱਗਦਾ ਲੋਕਾਂ ਦੀ ਮੈਮਰੀ, ਲੋਕਾਂ ਦੀ ਯਾਦਦਾਸ਼ਤ ਬਹੁਤ ਘੱਟ ਹੈ, ਲੋਕ ਭੁੱਲ ਜਾਂਦੇ ਨੇ, ਫਿਰ ਵੋਟਾਂ ਪਾਉਂਦੇ ਨੇ, ਪਾਈਆਂ ਵੀ ਨੇ ਭਾਈ, ਤਾਂ ਕਰਕੇ ਚਾਂਭਲੇ ਹੋਏ ਨੇ। ਸੋ ਐਤਕੀ ਇਹੋ ਜਿਹਾ ਕੁਝ ਕਰੋ ਕਿ 11 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਨਿਬੜਿਆ ਪਿਆ ਹੋਵੇ ਕੰਮ, ਤੇ 14 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਖੁਸ਼ੀਆਂ ਦੇ ਤਰਾਨੇ ਵੱਜਦੇ ਹੋਣ, ਇਹੋ ਜਿਹੇ ਵੇਲੇ ਤੱਕ ਲੋਕ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹੋਣ, ਚਲੋ ਯਾਰ ਆਪਣਾ ਹੀ ਬੰਦਾ। ਤੀਜੇ ਨੰਬਰ ਤੇ ਬਟਨ ਹੈ ਆਪਣਾ, ਤੀਜੇ ਨੰਬਰ ਤੇ ਮਸ਼ੀਨ 'ਚ, ਪਹਿਲਾ, ਦੂਜਾ, ਤੀਜਾ। ਜਾਣ ਸਾਰ ਤੀਜਾ ਨੰਬਰ ਦਾ ਬਟਨ ਦੱਬੋਗੇ, ਇੱਕ ਚੀਜ਼ ਉਹ ਚੋਂ ਵੱਜੂਗੀ, ਇੱਕ ਘੰਟੀ ਜਿਹੀ, ਟੂੰ ਐ ਕਰਕੇ ਆਊਗੀ ਆਵਾਜ਼। ਉਹ ਮਸ਼ੀਨ ਦੀ ਆਵਾਜ਼ ਨਹੀਂ ਹੋਣੀ, ਉਹ ਕਾਂਗਰਸੀਆਂ ਤੇ ਅਕਾਲੀਆਂ ਦੀਆਂ ਚੀਕਾਂ ਹੋਣਗੀਆਂ। ਜਿੰਨੀਆਂ ਮਰਜ਼ੀ ਕਢਾ ਲਓ, ਇਹਨਾਂ ਨੇ ਆਪਣੀਆਂ ਬਹੁਤ ਕਢਾਈਆਂ 70 ਸਾਲ ਤੋਂ। ਹੁਣ ਥੋੜ੍ਹੀਆਂ ਜਿਹੀਆਂ ਤੇ ਇਹਨਾਂ ਨੂੰ ਵੀ ਬਣਦਾ ਆਪਾਂ ਵਾਪਸ ਦੇਈਏ ਚੀਕਾਂ। ਫੇਰ ਇਹਨਾਂ ਨੇ ਚੀਕਾਂ ਪੈਂਦੀਆਂ ਦੇਖਿਓ ਤੁਸੀਂ। ਉਹ ਮੇਰਾ ਕੰਮ ਹੈ ਫਿਰ ਅੱਗੇ ਗਾਹਾਂ। ਪੋਸਟਰ ਕਿੱਥੇ ਲਾਉਣਾ ਹੈ, ਰੋਡ ਸ਼ੋਅ ਕਿੱਥੋਂ ਦੀ ਜਾਣਾ ਹੈ, ਏਜੰਟ ਕੌਣ ਬਣੂਗਾ ਆਪਣਾ ਉੱਥੇ ਪੋਲਿੰਗ ਵਾਲਾ, ਹੈਨਾ, ਇਹ ਕੰਮ ਤੁਸੀਂ ਕਰ ਲਓ। ਤਹਾਂ ਦੀ ਜਮਾ ਫਿਕਰ ਨਾ ਕਰੋ, ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਮੈਂ ਕਿਸੇ ਨੂੰ ਨਹੀਂ। ਇਹ ਹੁਣ ਇਹੋ ਜਿਹਾ ਕੁਝ ਕਰੀ ਜਾਂਦੇ ਆ, ਕੋਈ ਵੀਡੀਓ ਬਣਾ ਲਈ, ਕੋਈ ਹੋਰ ਤਰੀਕਿਆਂ ਨਾਲ ਬਦਨਾਮ ਕਰੀ ਜਾਂਦਾ। 3.75 ਸਾਲ ਹੋ ਗਏ ਵੀਰੋ, 1 ਰੁਪਈਏ ਦਾ ਇਲਜ਼ਾਮ ਲੱਗਿਆ ਭਗਵੰਤ ਮਾਨ ਨੇ 1 ਰੁਪਈਆ ਖਾ ਲਿਆ ਹੋਵੇ? ਪੈਸੇ ਕਮਾਉਣ ਆਇਆ ਇੱਥੇ? ਜੇ ਪੈਸੇ ਕਮਾਉਣੇ ਹੁੰਦੇ, ਹੱਕ ਸੱਚ ਦੀ ਕਮਾਈ ਦੀ ਪ੍ਰਮਾਤਮਾ ਨੇ ਕਲਾ ਦਿੱਤੀ ਸੀ, ਉਹ ਚੋਂ ਹੀ ਕਮਾਈ ਜਾਂਦੇ। ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇੱਧਰੋਂ ਫੇਲ ਹੋ ਗਿਆ, ਹੁਣ ਇੱਧਰ ਆ ਗਿਆ। ਉੱਥੋਂ ਹੀ ਕਮਾਈ ਜਾਂਦੇ, ਬਥੇਰੇ ਪੈਸੇ ਮਿਲਦੇ ਸੀ ਬੰਬੇ ਦਿੱਲੀਆਂ ਤੋਂ। ਅੱਜ ਵੀ ਕਹੀ ਜਾਂਦੇ ਉਹ ਤਾਂ ਮੈਨੂੰ, ਕਹਿੰਦੇ ਕਿਉਂ ਫਿਰਦਾ ਰੂੜੀਆਂ ਤੇ, ਆ ਜਾ ਇੱਧਰ। ਮੈਂ ਕਿਹਾ ਨਹੀਂ, ਹੁਣ ਪ੍ਰਮਾਤਮਾ ਨੇ ਡਿਊਟੀ ਲਾਈ ਹੈ, ਹੁਣ ਤਾਂ ਲੋਕਾਂ ਨੂੰ ਰੂੜੀਆਂ ਤੋਂ ਚੱਕ ਕੇ ਇੱਧਰ ਲਿਆਉਂਗਾ। ਹੁਣ ਤਾਂ ਲੋਕਾਂ ਦੇ ਵਿੱਚ ਡਿਊਟੀ ਲਾਤੀ ਪ੍ਰਮਾਤਮਾ ਨੇ। ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜ੍ਹਾਵਾਂਗੇ, ਲੋਕਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਦੇਵਾਂਗੇ, ਬਜ਼ੁਰਗਾਂ ਦਾ ਇਲਾਜ ਕਰਾਵਾਂਗੇ। ਆਪਾਂ ਤਾਂ 50-52 ਸਾਲ ਦੀ ਉਮਰ 'ਚ ਲੱਡੂ ਵੰਡਣ ਲੱਗ ਗਏ ਜੇ ਮੌਤ ਹੋ ਜੇ।
50-52 ਸਾਲ ਦੀ ਉਮਰ 'ਚ ਉਮਰ ਮੰਨਣ ਲੱਗ ਗਏ ਆਪਾਂ ਉਹਨੂੰ ਵੀ ਚੱਲ ਬਹੁਤ ਹੈ, ਪੋਤੇ ਦਾ ਮੂੰਹ ਦੇਖ ਗਿਆ, ਬਹੁਤ ਹੈ ਹੁਣ ਤਾਂ। ਯਾਰ, 50-52 ਸਾਲ ਤੇ ਹੀ ਆਪਾਂ ਨੇ ਹੱਥ ਖੜ੍ਹੇ ਕਰਤੇ ਜ਼ਿੰਦਗੀ ਦੇ, ਕਿਉਂਕਿ ਇਲਾਜ ਵਾਸਤੇ ਪੈਸੇ ਹੈ ਨਹੀਂ ਤੇ ਚਿੰਤਾ ਚਿਖਾ ਸਮਾਨ, ਚਿੰਤਾ ਖਾ ਗਈ। ਦਵਾਈ ਨਹੀਂ ਕੰਮ ਕਰਦੀ ਕੋਈ, ਜਦੋਂ ਚਿੰਤਾ ਹੀ ਹੋਵੇ ਵੀ ਘਰ ਦਾ ਕੀ ਬਣੂਗਾ, ਘਰ ਅੱਖਾਂ ਸਾਹਮਣੇ ਉਜੜੀ ਜਾਂਦਾ। ਉਜਾੜਨ ਵਾਲੇ ਕੌਣ ਨੇ? ਆਹ ਨੇ, ਆਹ ਪੰਜਾਂ ਤੱਕੜੀਆਂ ਵਾਲੇ ਨੇ। ਇਹ ਵੀ ਆਉਣਗੇ, ਆਏ ਹੋਣੇ, ਹਨਾ? ਕੋਈ ਨਹੀਂ, ਜਾਇਆ ਆਇਓ, ਦੇਖ ਆਇਓ ਇਹਨਾਂ ਨੂੰ ਵੀ, ਹਨਾ? ਕਿਉਂਕਿ ਉਸ ਤੋਂ ਬਾਅਦ ਤਾਂ ਆਉਣੇ ਨਹੀਂ, 14 ਤਰੀਕ ਤੋਂ ਬਾਅਦ ਤਾਂ ਇਹ। ਕਰ ਲਿਓ ਇਹਨਾਂ ਦੇ ਵੀ ਆਖਰੀ ਦਰਸ਼ਨ ਵੀ ਭਾਈ ਚੰਗਾ, ਬਹੁਤ ਵਧੀਆ, ਧੰਨਵਾਦ, ਜਾਓ ਹੁਣ, ਸ਼ਾਬਾਸ਼। ਕੱਢੋ ਇਹਨਾਂ ਨੂੰ ਆਪਣੇ ਆਪਣੇ ਇਲਾਕਿਆਂ ਚੋਂ। ਮਾਲਵੇ ਚੋਂ ਤਾਂ ਅਸੀਂ ਕੱਢ ਰੱਖੇ ਨੇ ਪਹਿਲਾਂ ਹੀ। ਮਾਲਵੇ ਚ ਤਾਂ ਉਹ ਵੱਡੇ ਬਾਦਲ ਤੋਂ ਲੈ ਕੇ, ਛੋਟੇ ਬਾਦਲ ਤੋਂ ਲੈ ਕੇ, ਭੂੰਦੜ, ਮਲੂਕੇ, ਭੱਠਲਾਂ, ਚੰਦੂ ਮਾਜਰੇ, ਸਾਰੇ ਹੀ ਹਰਾਏ ਹੋਏ ਨੇ। ਉਹ ਨਹੀਂ ਜਾਂਦੇ, ਉਹ ਪਿੰਡਾਂ ਜਾਣ ਨਹੀਂ ਦਿੰਦੇ ਉੱਥੇ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027। ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।